ਹਾਂਜੀ ਮਿੱਤਰੋ, ਭਰਾ ਆਏ ਨੇ ਜੀ ਪੱਖੋਵਾਲ ਤੋਂ, ਖਾਸ ਪੱਖੋਵਾਲ, ਖਾਸ ਪੱਖੋਵਾਲ ਤੋਂ। ਆਪਣੀਆਂ ਵੀਡੀਓ ਦੇਖਦੇ ਸੀ, ਮਨ ਬਣਾਇਆ ਇਹਨਾਂ ਨੇ ਵੀ ਆਪਾਂ ਝੋਟੀ ਲੈ ਕੇ ਆਉਣੀ ਆ। ਹੁਣ ਬਾਈਆਂ ਨੇ ਝੋਟੀ ਚੋਲੀ, ਕਿੰਨਾ ਦੁੱਧ ਕੱਢਿਆ?
ਤੇ 7 ਕਿਲੋ।
7 ਕਿਲੋ ਦੁੱਧ ਕੱਢ ਗਈ ਝੋਟੀ। ਸਵੇਰੇ ਇਦੂੰ ਭੋਰਾ ਉੱਪਰ ਹੀ ਹੁੰਦਾ, ਇੱਕ ਅੱਧਾ ਦਿਨ ਮਾੜਾ ਮੋਟਾ 19 21 ਉੱਪਰਾ ਕਰ ਗਈ ਤਾਂ ਕੀ ਕਹਿਣਾ। ਬਾਈਆਂ ਕੋਲ ਭਿੱਜ ਕੇ ਅਜੇ ਦੁੱਧ ਵਧਣ ਦੇ ਦਿਨ ਇਹਦੇ ਰਹਿੰਦੇ ਨੇ, 25 ਤੋਂ 30 ਕੁ ਦਿਨ ਦੀ ਸੂਈ ਹੈ ਝੋਟੀ ਇਹ। ਆਪਾਂ ਆਪ ਉੱਥੋਂ ਦੇਖ ਪਰਖ ਕੇ ਝੋਟੀ ਲੈ ਕੇ ਆਉਂਦੇ ਆ, ਜਿਹੜੀ ਵੀ ਲਿਆਉਂਦੇ ਆ। ਫਿਰ ਉਸ ਤੋਂ ਬਾਅਦ ਹੋ ਜਾਂਦੀ ਆ ਸਾਡੀ ਗਾਰੰਟੀ, ਕਿਉਂਕਿ ਇਹ ਕੋਈ ਆਸਾਨ ਨਹੀਂ ਹੈ, ਇਹ ਸਾਡਾ ਫਰਜ਼ ਬਣਦਾ ਵੀਰੇ। ਇਹ ਚੀਜ਼ ਦੀ ਲੋੜ ਵੀ ਸੀ Punjab ਨੂੰ, ਜਿੱਦਾਂ ਕਹਾ ਬਾਹਰਲਾ ਸਿਸਟਮ ਖਰਾਬ ਹੋਇਆ। ਮੇਰਾ ਆਪਦਾ ਬੇਟਾ ਵੀ ਆ ਹੁਣ ਪੜ੍ਹਾਈ ਪੂਰੀ ਹੋ ਗਈ, ਉਰੇ ਆ ਜਾਊਗਾ, ਇੱਥੇ ਤੁਹਾਡੀ ਸੇਵਾ ਲਈ ਹਾਜ਼ਰ ਹੋਊਗਾ ਉਹ। ਆਪਾਂ ਉੱਥੇ ਰਹਿਣ ਨਾਲੋਂ ਉਰੇ ਰਹਿਣਾ ਚੰਗਾ ਰਿਹਾ। ਤੇ ਬਾਕੀ ਜਿਹੜੇ ਇਹ ਬਿਜ਼ਨਸ ਨਾਲ ਹੁਣ ਜੁੜਨਾ ਚਾਹੁੰਦੇ ਆ, ਇਹਦੇ 'ਚ ਠੱਗੀ ਠੋਰੀ ਤੋਂ ਬਹੁਤ ਲੋਕ ਕਲਪਦੇ ਨੇ। ਸਾਤੋਂ ਵੀਰੇ ਉਨੀਆਂ ਝੋਟੀਆਂ ਨਹੀਂ ਵੀ ਲਿਆ ਕੇ ਦੇ ਸਕਦੇ ਅਸੀਂ। ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ ਯਾਰ, ਸੁਧਰ ਕੇ ਨਾ ਸਹੀ ਤਰੀਕੇ ਨਾਲ ਸੱਚਾ ਸੁੱਚਾ ਵਪਾਰ ਕਰੋ, ਪ੍ਰਮਾਤਮਾ ਰੰਗ ਲਾਉਂਦਾ ਆ। ਦੇਖੋ ਤੁਸੀਂ ਮੇਰੀਆਂ ਵੀਡੀਓ ਦੇ ਵਿੱਚ ਮੇਲਾ ਲੱਗਦਾ, ਹਰੇਕ ਵਪਾਰੀ ਦੇ ਘਰੇ ਇਦਾਂ ਹੀ ਮੈਂ ਕਹਿੰਦਾ ਵਾਹਿਗੁਰੂ ਮੇਲਾ ਲਾਵੇ। ਸੱਚੇ ਮਨੋਂ ਚੱਲੋ, ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ। ਕੋਈ ਕਿਸੇ ਦਾ ਸਕਾ ਨਹੀਂ, ਜਦੋਂ ਤੁਸੀਂ ਸੱਚੇ ਹੋ ਤਾਂ ਤੁਹਾਡੇ ਤੇ ਲੋਕ ਵਿਸ਼ਵਾਸ ਕਰਕੇ ਆਉਂਦੇ ਆ। ਹੁਣ ਸਾਡਾ ਕੋਈ ਇਹਨਾਂ ਤੇ ਅਹਿਸਾਨ ਨਹੀਂ, ਸਾਡਾ ਫਰਜ਼ ਆ, ਕਿਉਂਕਿ ਅਸੀਂ ਇਹ ਬਿਜ਼ਨਸ ਇੱਕ ਸੇਵਾ ਦੇ ਤੌਰ ਤੇ ਕਰਨਾ। ਧਰਤੀ ਤੇ ਆ ਕੇ ਜੇ ਕੋਈ ਇਨਸਾਨ 80 ਕਿਲੋ ਵਜ਼ਨ ਲੈ ਕੇ ਉਦਾਂ ਹੀ ਘੁੰਮੀ ਜਾਵੇ ਤੇ ਕੋਈ ਚੰਗਾ ਕੰਮ ਨਾ ਕਰਕੇ ਗਿਆ, ਮੈਂ ਕਹਿੰਦਾ ਵੀ ਉਹਦਾ ਧਰਮ ਦਾ ਕੰਮ ਨਹੀਂ ਉਰੇ ਆਉਣਾ। ਠੱਗੀਆਂ ਠੋਰੀਆਂ ਮਾਰ ਕੇ ਪੈਸੇ ਇਕੱਠੇ ਕਰਕੇ ਸਾਰਾ ਕੁਝ ਉਰੇ ਹੀ ਛੱਡ ਜਾਣਾ ਵੀਰੇ। ਚੰਗੀ ਸੋਚ ਨਾਲ ਚੰਗਾ ਕੋਈ ਕਾਰਜ ਕਰਕੇ ਚੱਲੀਏ। ਇਹ ਕਾਰੋਬਾਰ ਦੀ ਹੁਣ ਬਹੁਤ ਲੋੜ ਆ Punjab ਨੂੰ। ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਵਾਲੇ ਕੰਮ ਤੋਂ ਬਾਅਦ ਹੁਣ ਇੱਕ ਇਹੀ ਰਾਹ ਬਣਿਆ ਹੋਇਆ। ਖੇਤੀ ਤੋਂ ਵੀ ਬਹੁਤ ਲੋਕ ਡਰਦੇ ਆ, ਪਰ ਇਹ ਬਿਜ਼ਨਸ ਨਾਲ ਜੁੜਨਾ ਚਾਹੁੰਦੇ ਨੇ। ਚੰਗੀ ਸੋਚ ਰੱਖ ਕੇ ਇਹ ਬਿਜ਼ਨਸ ਨਾਲ ਜੁੜੋ, ਸਾਰਾ Punjab ਤੁਹਾਡੇ ਨਾਲ ਖੜੂਗਾ। ਕਿਉਂਕਿ ਅਸੀਂ ਕਿੰਨੀਆਂ ਕੁ ਝੋਟੀਆਂ ਲਿਆ ਦਾਂਗੇ ਯਾਰ, ਬਹੁਤ ਵੱਡਾ Punjab ਆ। ਹਰੇਕ ਬੰਦਾ ਚੰਗੀ ਨੀਤ ਨਾਲ ਇਦਾਂ ਹੀ ਗਾਰੰਟੀ ਦਵੋ ਘਰੋਂ ਵਾਪਸ ਦੀ। ਚੰਗਾ ਪਸ਼ੂ ਲਿਆਵੋਗੇ, ਕੋਈ ਗਾਰੰਟੀ ਦੇਣੀ ਵੱਡੀ ਗੱਲ ਨਹੀਂ ਹੈ। ਜਦੋਂ ਆਪਾਂ ਮਾੜਾ ਪਸ਼ੂ ਲੈਂਦੇ ਆ ਵੀ 25-30 ਹਜ਼ਾਰ ਰੁਪਇਆ ਬਚਾਉਣ ਵਾਲਾ ਲਾਲਚ ਕਰਾਂਗੇ, ਉਦੋਂ ਹੀ ਧੋਖਾ ਹੁੰਦਾ। ਇਮਾਨਦਾਰੀ ਨਾਲ ਸੱਚਾ ਸੁੱਚਾ ਪਸ਼ੂ ਲਿਆਂਦਾ ਹੋਇਆ ਕੋਈ ਉਲਾਂਭਾ ਨਹੀਂ ਆਉਂਦਾ। ਕੋਈ ਤੁਹਾਨੂੰ ਗਾਰੰਟੀ ਦੇਣ ਵੇਲੇ ਡਰਨ ਦੀ ਨਹੀਂ ਲੋੜ। ਹੌਸਲੇ ਨਾਲ ਸੱਚੇ ਮਨੋਂ ਚੰਗਾ ਪਸ਼ੂ ਲਿਆ ਕੇ ਠੋਕ ਕੇ ਗਾਰੰਟੀ ਦਵੋ ਵੀਰੇ। ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਊਗੀ। ਆਪਣੇ ਕੋਲੇ 15-20 ਝੋਟੀਆਂ ਹਰ ਵੇਲੇ ਤਕਰੀਬਨ ਸੇਲ ਵਾਲੀਆਂ ਆਉਂਦੀਆਂ ਨੇ। ਤੀਜੇ ਕੁ ਦਿਨ ਬਾਅਦ ਆਪਣੀ ਗੱਡੀ ਆਉਂਦੀ ਆ। ਹੁਣ ਅੱਜ ਵੀ ਇੱਕ ਗੱਡੀ ਉੱਥੋਂ ਰੈਡੀ ਹੋ ਕੇ ਤੁਰ ਪਈ, ਦੋ ਪਰਸੋਂ ਆਈਆਂ ਸੀ। ਇਦਾਂ ਹੀ ਇੱਕ ਦਿਨ ਛੱਡ ਛੱਡ ਕੇ ਆਈ ਜਾਣਗੀਆਂ ਜੀ। ਸ਼ੇਅਰ ਵੀ ਕਰ ਦਿਓ। ਧੰਨਵਾਦ।